ਹਾਂਜੀ ਦੋਸਤੋ, ਅੱਜ ਦਾ ਸਵਾਲ ਹੈ, ਦਸ ਤੋਂ ਹੇਠਾਂ ਦੀਆਂ ਟਾਂਕ ਸੰਖਿਆਵਾਂ ਦੀ ਔਸਤ ਕੀ ਹੋਵੇਗੀ? ਟਾਂਕ ਸੰਖਿਆਵਾਂ ਬਾਰੇ ਮੈਂ ਪਹਿਲਾਂ ਹੀ ਇੱਕ ਵੀਡੀਓ ਬਣਾ ਚੁੱਕਿਆ, ਜੇਕਰ ਤੁਸੀਂ ਨਹੀਂ ਵੇਖੀ ਤਾਂ ਉਹ ਮੇਰੇ ਚੈਨਲ ਵਿੱਚ ਜਾ ਕੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਟਾਂਕ ਸੰਖਿਆਵਾਂ ਲਿਖਾਂਗੇ ਦਸ ਤੋਂ ਹੇਠਾਂ, ਉਸ ਦੇ ਵਿੱਚ ਪਲੱਸ ਦੀ ਨਿਸ਼ਾਨੀ ਪਾਵਾਂਗੇ। ਇੱਕ ਪਲੱਸ ਤਿੰਨ ਪਲੱਸ ਪੰਜ ਪਲੱਸ ਸੱਤ ਤੇ ਪਲੱਸ ਨੌ। ਦਸ ਤੋਂ ਥੱਲੇ ਦੀਆਂ ਸਾਰੀਆਂ ਟਾਂਕ ਸੰਖਿਆਵਾਂ ਆ ਗਈਆਂ ਹਨ। ਇਹ ਲਿਖਣ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਗਿਣਤੀ ਕਰਨੀ ਹੈ। ਜਿੰਨੀਆਂ ਵੀ ਇਹ ਟਾਂਕ ਸੰਖਿਆਵਾਂ ਹੋਣਗੀਆਂ ਉਹ ਆਪਾਂ ਇਸ ਦੇ ਬਟਾ ਪਾ ਦੇਣਾ ਹੈ। ਇੱਕ, ਦੋ, ਤਿੰਨ, ਚਾਰ ਤੇ ਪੰਜ ਹੈ ਤਾਂ ਪੰਜ ਲਿਖ ਦੇਵਾਂਗੇ। ਇਸ ਤੋਂ ਬਾਅਦ ਇਹਨਾਂ ਸਾਰਿਆਂ ਦਾ ਆਪਾਂ ਜੋੜ ਕਰ ਦੇਣਾ ਹੈ। ਇੱਕ ਤੇ ਤਿੰਨ ਚਾਰ, ਚਾਰ ਪੰਜ ਨੌ, ਨੌ ਤੇ ਸੱਤ ਸੋਲਾਂ, ਸੋਲਾਂ ਤੇ ਨੌ ਪੱਚੀ ਆਵੇਗਾ। ਪੱਚੀ ਬਟਾ ਪੰਜ। ਇਸ ਤੋਂ ਬਾਅਦ ਜੇ ਕੱਟਿਆ ਜਾਂਦਾ ਤਾਂ ਆਪਾਂ ਇਸ ਨੂੰ ਕੱਟ ਦੇਣਾ ਹੈ। ਪੰਜ ਦੇ ਪਹਾੜੇ ਤੇ ਕੱਟਿਆ ਜਾਵੇਗਾ। ਇੱਕ ਪੰਜ ਪੰਜ ਆ, ਪੰਜੂ ਪੰਜ ਆ ਪੱਚੀ। ਇਹਨਾਂ ਸਾਰੀਆਂ ਟਾਂਕ ਸੰਖਿਆਵਾਂ ਦੀ ਔਸਤ ਪੰਜ ਆਵੇਗੀ। ਇਸ ਤਰੀਕੇ ਨਾਲ ਆਪਾਂ ਹੋਰ ਵੀ ਕਈ ਸਵਾਲਾਂ ਦੀ ਔਸਤ ਕੱਢ ਸਕਦੇ ਹਾਂ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। Thank you for watching my video.